ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਸ਼ਮੇਸ਼ ਕਲਾਥ ਹਾਊਸ ਅਜਨਾਲਾ ਤੇ ਤੁਹਾਡੇ ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਅੱਜ ਫਿਰ ਤੋਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ Designer ਸੂਟਸ ਲੈ ਕੇ ਆਏ ਹਾਂ ਜੀ। ਸਰਦੀਆਂ ਵਾਲੇ ਗਰਮ ਸੂਟ ਲੈ ਕੇ ਆਏ ਹਾਂ, ਵਿੰਟਰ ਤੂਸ਼ ਦੇ ਪ੍ਰਿੰਟੈਕਸ ਦੇ ਬਹੁਤ ਹੀ ਸੋਹਣੇ ਬ੍ਰਾਂਡਡ ਆਰਟੀਕਲਸ ਆਏ ਨੇ। ਪੀਸ ਮੈਂ ਤੁਹਾਨੂੰ ਖੋਲ ਕੇ ਵੀ ਨਿਗਾਹ ਕਰਵਾ ਦਿੰਦਾ ਹਾਂ ਜੀ। ਕਲਰ ਕੰਬੀਨੇਸ਼ਨਸ ਤੇ ਡਿਜ਼ਾਈਨ ਬਹੁਤ ਹੀ ਸੋਹਣੇ ਆਏ ਨੇ। ਕਸਟਮਰਸ ਨੂੰ, ਸਾਰਿਆਂ ਨੂੰ, ਕਲਾਇੰਟਸ ਨੂੰ, ਦਰਸ਼ਕਾਂ ਨੂੰ ਬੇਨਤੀ ਆ ਜੀ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਇਹ ਜੀ ਸ਼ਰਟ ਦੀ ਫਰੰਟ ਆਵੇਗੀ ਜੀ, ਸਾਈਡ ਤੋਂ ਬਾਜੂ ਪ੍ਰਿੰਟਡ, ਡਿਜੀਟਲ ਪ੍ਰਿੰਟ, ਤੇ ਜੋ ਸ਼ਰਟ ਦੀ ਫਰੰਟ ਤੇ ਪ੍ਰਿੰਟ ਹੋਇਆ ਵਾ, same as it is shirt the back ਤੇ ਪ੍ਰਿੰਟ ਰਹੇਗਾ। ਫਰੰਟ ਬੈਕ ਬਾਵਾਂ, Designer ਸ਼ਰਟ, ਨਾਲ ਬਾਟਮ ਰਹੇਗੀ ਜੀ ਇਹਦੇ ਪਲੇਨ। ਪਸ਼ਮੀਨਾ ਤੂਸ਼ ਦੀ ਸ਼ਰਟ, ਪਸ਼ਮੀਨਾ ਤੂਸ਼ ਬਾਟਮ, ਨਾਲ ਸਟਾਲ ਰਹੇਗਾ ਜੀ ਪੂਰੇ ਖੁੱਲੇ ਸਾਈਜ਼ ਦਾ Designer ਸਟਾਲ। ਇਹ ਦੇਖੋ, ਬਹੁਤ ਹੀ ਸੋਹਣਾ ਆਰਟੀਕਲ ਰੈਡੀ ਹੋ ਕੇ ਆਇਆ ਵਾ। ਇਹ ਸਭ ਤੋਂ ਪਹਿਲਾਂ ਆ ਜੀ, ਇਹਦੇ ਵਿੱਚ ਕਾਫੀ ਕਲਰ, ਕਾਫੀ ਰਸਟ ਦਾ ਕੰਬੀਨੇਸ਼ਨ ਹੈਗਾ ਵਾ। ਦੂਸਰਾ ਇਹਦੇ ਵਿੱਚ ਆਵੇਗਾ ਜੀ ਮੂੰਗੀਆ ਕਲਰ। ਡਿਜ਼ਾਈਨ ਆਲਮੋਸਟ ਸੇਮ ਰਹੇਗਾ ਜੀ, ਕਲਰਸ ਦਾ ਹੀ ਫਰਕ ਰਹੇਗਾ। ਇਹ ਨਾਲ ਮੈਚਿੰਗ ਸਲਵਾਰ, ਨਾਲ ਸਟਾਲ। ਤੀਸਰਾ ਇਹਦੇ ਵਿੱਚ ਆਵੇਗਾ ਜੀ ਵਾਈਨ ਕਲਰ। ਨਾਲ ਸਲਵਾਰ ਮੈਚਿੰਗ, ਇਹ ਨਾਲ ਆਵੇਗਾ ਸਟਾਲ, ਸੀਨਰੀ ਵਾਲੇ ਸਟਾਲ ਹੈ ਜੀ। ਇਹ ਪਹਿਲਾ ਡਿਜ਼ਾਈਨ। ਦੂਸਰਾ ਡਿਜ਼ਾਈਨ ਹੁਣ ਨਿਗਾਹ ਕਰੋ ਤੁਸੀਂ ਜੀ। ਇਹ ਵੀ ਪ੍ਰਿੰਟੈਕਸ ਦੇ ਹੀ ਆਉਣਗੇ, ਬ੍ਰਾਂਡਡ ਪ੍ਰਿੰਟੈਕਸ ਦੇ ਸੂਟ ਨੇ, ਪਸ਼ਮੀਨਾ ਤੂਸ਼ ਦੇ ਵਿੱਚ ਵਿੰਟਰ ਵਾਲੇ ਪੂਰੇ ਨਿੱਘੇ ਰਹਿਣ ਵਾਲੇ ਸੂਟ ਹੈਗੇ ਨੇ ਜੀ। ਤੇ ਡਿਜ਼ਾਈਨ ਵੀ ਬਹੁਤ ਹੀ ਸੋਹਣਾ, ਗਲੇ ਤੇ ਪੱਟੀ, ਘੇਰਾ ਪ੍ਰਿੰਟਡ, ਜੋ ਘੇਰੇ ਤੇ ਪ੍ਰਿੰਟ ਆ ਉਹੀ ਬਾਜੂ ਦੇ ਉੱਪਰ ਪ੍ਰਿੰਟ ਆਵੇਗਾ ਜੀ। ਇੱਧਰ ਦੇਖ ਲਓ, ਬਾਜੂ ਦੇ ਉੱਪਰ ਪ੍ਰਿੰਟ, ਤੇ ਜੋ ਸ਼ਰਟ ਦੀ ਫਰੰਟ ਤੇ ਆਵੇਗਾ ਜੀ, ਉਹੀ ਸ਼ਰਟ ਦੀ ਬੈਕ ਤੇ ਵੀ ਆਵੇਗਾ printed. Designer shirt, front back ਬਾਹਾਂ, ਨਾਲ ਬਾਟਮ ਪਸ਼ਮੀਨਾ ਤੂਸ਼, ਨਾਲ ਸਟਾਲ, ਪੂਰੇ ਖੁੱਲੇ ਡੁੱਲੇ ਸਾਈਜ਼ ਦਾ ਸਟਾਲ ਆਵੇਗਾ ਜੀ ਇਹਦੇ ਨਾਲ, ਡਿਜੀਟਲ ਪ੍ਰਿੰਟ। ਇਹ ਦੇਖੋ ਇੱਧਰ, ਬਹੁਤ ਹੀ ਸੋਹਣਾ ਸਟਾਲ ਬਣਿਆ। ਇਹ ਸਭ ਤੋਂ ਪਹਿਲਾਂ ਹੈ ਜੀ ਨੇਵੀ ਬਲੂ ਕਲਰ। ਦੂਸਰਾ ਇਹਦੇ ਵਿੱਚ ਆਵੇਗਾ ਜੀ ਮੂੰਗੀਆ ਕਲਰ। ਬਾਟਮ ਨਾਲ ਮੈਚਿੰਗ ਆਣਗੀਆਂ ਸਾਰਿਆਂ ਦੀਆਂ, ਨਾਲ ਸਟਾਲ। ਤੀਸਰਾ ਕਲਰ ਆਵੇਗਾ ਜੀ ਕਾਫੀ ਸ਼ੇਡ।
ਤੇ ਚੌਥਾ ਕਲਰ ਆਏਗਾ ਜੀ ਰੈੱਡ ਮਹਿਰੂਨਿਸ਼। ਇਹਦੇ ਵਿੱਚ ਚਾਰ ਕਲਰ ਅਵੇਲੇਬਲ ਨੇ। ਜਿਹੜਾ ਪਹਿਲਾਂ ਦਿਖਾਇਆ ਸੀਗਾ, ਉਹਦੇ ਵਿੱਚ ਤਿੰਨ ਕਲਰ ਅਵੇਲੇਬਲ ਹੈਗੇ ਨੇ ਆਪਣੇ ਕੋਲ। ਬਾਕੀ ਜਿਹੜੇ ਵੀ ਕਸਟਮਰਸ ਨੇ ਇਹਨਾਂ ਸੂਟਸ ਤੇ online order place ਕਰਨੇ ਆ, ਸਾਨੂੰ WhatsApp ਤੇ ਇਹਨਾਂ ਦੇ ਸਕਰੀਨਸ਼ਾਟ ਲੈ ਕੇ ਸੈਂਡ ਕਰਕੇ ਰੇਟ ਜਾਣ ਸਕਦਾ ਹੈ ਜੀ। ਉੱਥੇ ਆਪਾਂ ਤੁਹਾਨੂੰ ਇਹਨਾਂ ਦੇ ਪ੍ਰਾਈਸ ਡਿਟੇਲਸ ਦੇਵਾਂਗੇ। ਬਾਕੀ ਜਿਹੜੇ ਵੀ ਨਵੇਂ ਵਿਊਅਰਸ ਸਾਡੀ ਵੀਡੀਓ ਨੂੰ ਦੇਖਦੇ ਪਏ ਆ, ਉਹਨਾਂ ਨੂੰ ਬੇਨਤੀ ਹੈ ਜੀ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਉਸ ਤੋਂ ਇਲਾਵਾ ਜੀ, ਜਿਹੜੇ ਵੀ ਕਸਟਮਰਸ ਨੇ ਵਿਆਹਾਂ ਸ਼ਾਦੀਆਂ ਦੀ ਸ਼ਾਪਿੰਗ ਕਰਨੀ ਆ, ਸਾਡੇ ਕੋਲ ਇੱਕ ਵਾਰ ਜਰੂਰ ਵਿਜ਼ਿਟ ਕਰੋ। ਬਹੁਤ ਹੀ ਸੋਹਣੇ ਸੋਹਣੇ ਆਰਟੀਕਲਸ ਰੈਡੀ ਕਰਦੇ ਪਏ ਆ। ਆਲਮੋਸਟ ਹਰ ਇੱਕ ਰੇਂਜ ਦਾ ਆਪਣੇ ਕੋਲ ਸੂਟ ਅਵੇਲੇਬਲ ਆ। ਸੋ ਛੇਤੀ ਤੋਂ ਛੇਤੀ ਆ ਕੇ ਤੁਸੀਂ ਆਪਣੀ ਸ਼ਾਪਿੰਗ ਕਰ ਸਕਦੇ ਹੋ ਜੀ। ਧੰਨਵਾਦ।